ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਫਗਵਾੜੇ ਪਹੁੰਚੀ ਹੈ 108 ਪੂਰਨ ਸੰਤ ਬਾਬਾ ਗੋਬਿੰਦ ਦਾਸ ਜੀ ਦੇ ਦਰਬਾਰ ਦੇ ਵਿੱਚ, ਔਰ ਹਰ ਸਾਲ ਦੀ ਤਰ੍ਹਾਂ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੁੰਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਦਰਬਾਰ ਦੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜੁੜੀ ਹੋਈ ਹੈ। ਮੇਰੇ ਪਿੱਛੇ ਤੁਸੀਂ ਉਸ ਦਰਬਾਰ ਦੇ ਦਰਸ਼ਨ ਵੀ ਕਰ ਸਕਦੇ ਹੋ। ਡੇਰਾ 108 ਸੰਤ ਬਾਬਾ ਗੋਬਿੰਦ ਦਾਸ ਜੀ ਦਾ, ਜਿਹੜਾ ਕਿ ਉਦਾਸੀਨ ਹੈ। ਔਰ ਬਾਬਾ ਗੋਬਿੰਦ ਦਾਸ ਜੀ ਦੀ ਜੇ ਆਪਾਂ ਉਪਮਾ ਦੀ ਗੱਲ ਕਰੀਏ, ਉਹਨਾਂ ਦੀ ਦਇਆ ਦੀ ਗੱਲ ਕਰੀਏ ਕਿ ਇਸ ਨਗਰ ਦੇ ਨਹੀਂ, ਪੂਰੇ ਸੰਸਾਰ ਦੇ ਵਿੱਚ ਇਹਨਾਂ ਦੀ ਬੜੀ ਬਖਸ਼ਿਸ਼ ਹੈ ਔਰ ਇਹਨਾਂ ਦੀ ਬੜੀ ਦਇਆ ਹੈ। ਔਰ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਸੰਗਤ ਜਿਹੜੀ ਹੈ ਨਤਮਸਤਕ ਹੁੰਦੀ ਹੈ ਔਰ ਆਪਣੀਆਂ ਮਨੋ ਮੁਰਾਦਾਂ ਜਿਹੜੀਆਂ ਉਹ ਪੂਰੀਆਂ ਕਰਦੀ ਹੈ। POSU-NAMA ਚੈਨਲ ਤੇ ਇਸ ਸਮੇਂ ਤੁਸੀਂ ਫਗਵਾੜੇ ਦੇ ਵਿੱਚ ਬਾਬਾ ਗੋਬਿੰਦ ਦਾਸ ਜੀ ਦੇ ਦਰਬਾਰ ਦੇ ਵਿੱਚ ਚੱਲ ਰਿਹਾ ਇਹ ਮੇਲਾ, ਜਿਹੜਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਤਿਗੁਰ ਮਹਾਰਾਜ ਜੀ ਦਾ, ਸਤਿਗੁਰ ਰਵਿਦਾਸ ਮਹਾਰਾਜ ਜੀ ਦਾ 648ਵਾਂ ਜੋ ਪ੍ਰਕਾਸ਼ ਪੁਰਬ ਹੈ, ਉਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਔਰ ਸੰਗਤਾਂ ਬਹੁਤ ਦੂਰੋਂ ਦੂਰੋਂ ਨਤਮਸਤਕ ਹੁੰਦੀਆਂ ਨੇ। ਇਹ ਸਾਰੇ ਦਾ ਸਾਰਾ ਜਿਹੜਾ ਦਰਬਾਰ ਹੈ, ਇਸ ਸਮੇਂ ਤੁਸੀਂ ਦੇਖ ਸਕਦੇ ਹੋ ਸੰਗਤਾਂ ਆ ਰਹੀਆਂ ਨੇ ਔਰ ਜਾ ਰਹੀਆਂ ਨੇ। ਸਾਹਮਣੇ ਤੁਸੀਂ ਦਰਬਾਰ ਸਜਿਆ ਹੋਇਆ ਹੈ, ਉਸ ਦਰਬਾਰ ਦੇ ਵੀ ਦਰਸ਼ਨ ਕਰ ਸਕਦੇ ਹੋ। ਔਰ ਦਰਬਾਰ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਦਰਬਾਰ ਦੇ ਵਿੱਚ ਜੋ ਵੀ ਸੱਚੇ ਦਿਲੋਂ ਆਪਣੀ ਮਨੋਕਾਮਨਾ ਲੈ ਕੇ ਆਉਂਦਾ ਹੈ, ਔਰ ਬਾਬਾ ਗੋਬਿੰਦ ਦਾਸ ਜੀ ਇਸ ਮਨੋਕਾਮਨਾ ਨੂੰ ਜ਼ਰੂਰ ਪੂਰੀ ਆਪਣੀ ਦਇਆ ਦੇ ਨਾਲ ਕਰਦੇ ਨੇ। ਸੋ ਅੱਜ 648ਵਾਂ ਪ੍ਰਕਾਸ਼ ਪੁਰਬ ਜੋ ਬਾਬਾ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਪੂਰੇ ਸੰਸਾਰ ਦੇ ਵਿੱਚ ਸੈਲੀਬ੍ਰੇਟ ਕੀਤਾ ਜਾਂਦਾ ਹੈ, ਸੋ ਉਸੇ ਨੂੰ ਕਵਰ ਕਰਨ ਵਾਸਤੇ ਅੱਜ ਫਗਵਾੜੇ ਵਿਖੇ POSU-NAMA ਚੈਨਲ ਦੀ ਟੀਮ ਪਹੁੰਚੀ ਹੈ। ਬਾਕੀ ਦਾ ਹਾਲ ਵੀ ਤੁਹਾਨੂੰ ਅਸੀਂ ਸੁਣਾਉਂਦੇ ਹਾਂ।
ਤੁਹਾਨੂੰ ਕਰਮ ਕਰਨ ਵਾਸਤੇ ਧਰਤੀ ਵੀ ਆਖਿਆ ਹੈ। ਇਤਨਾ ਸਮਾਂ ਨਹੀਂ ਵਿਚਾਰਾਂ ਕਰਨ ਦਾ। ਭਾਵ ਮਹਾਂਪੁਰਖ ਕਹਿਣ ਲੱਗੇ, ਹਰ ਸਮੇਂ ਇਸ ਸਰੀਰ ਨੂੰ ਸੰਗਤ ਮਿਲਣੀ ਚਾਹੀਦੀ ਹੈ। ਇਤਨੀ ਕਿਰਪਾ ਹੋ ਗਈ ਸਾਧ ਸੰਗਤ ਜੀ, ਫਿਰ ਦੁੱਖ ਰੋਗ ਵੀ ਕੱਟੇ ਗਏ, ਚੜ੍ਹਦੀਆਂ ਕਲਾਂ ਵਿੱਚ ਕਾਰੋਬਾਰ ਹੋ ਜਾਂਦਾ ਹੈ, ਕਿਉਂਕਿ ਇਹ ਮਹਾਂਪੁਰਖਾਂ ਦੀ ਕਿਰਪਾ ਹੁੰਦੀ ਹੈ। ਉਹਨਾਂ ਦਾ ਉਪਦੇਸ਼ ਭਗਤ ਕਬੀਰ ਜੀ ਕਥਨ ਕਰਦੇ ਨੇ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ ਛੇਕ। ਜਿਹੜਾ ਗੁਰੂ ਜੀ ਦਾ ਬਾਣੀ ਦਾ ਬਾਣ ਹੁੰਦਾ ਹੈ, ਉਹ ਸਾਧ ਸੰਗਤ ਜੀ ਕਲੇਜੇ ਵਿੱਚ ਛੇਕ ਪਾ ਦਿੰਦਾ ਹੈ। ਇਸ ਮਨ ਨੂੰ, ਇਸ ਤਨ ਨੂੰ ਗਿਆਨ ਹੋ ਜਾਂਦਾ ਹੈ, ਹੇ ਮਨਾ, ਇਹ ਸੰਸਾਰ ਤੇ ਸਦਾ ਨਹੀਂ ਰਹਿਣਾ ਹੈ। ਜਲ ਕੀ ਘੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਵਸੇਰਾ। ਰਾਖੋ ਕੰਧ ਉਸਾਰੋ ਨੀਵਾਂ, 3.5 ਹੱਥ ਤੇਰੀ ਸੀਵਾ, ਵਾਂਕੇ ਬਾਲ ਪਾਪ ਸੇ ਢੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਫੇਰ ਗਿਆਨ ਹੁੰਦਾ ਹੈ ਸਾਧੂਆਂ ਦੀ ਸੰਗਤ ਕਰਕੇ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਰਾਮ ਨਾਮ ਤੋਂ ਬਿਨਾਂ ਬਾਜੀ ਹਾਰ ਜਾਵੇਗਾ। ਇਹ ਗਿਆਨ ਹੋ ਜਾਂਦਾ ਹੈ ਇਸ ਮਨ ਨੂੰ, ਇਸ ਤਨ ਨੂੰ ਵੀ, ਤੇ ਮਨਾ ਇਹ ਤਨ ਦੇ ਨਾਲ ਸੇਵਾ ਕਰ, ਮਨ ਕਰਕੇ ਤੂੰ ਨਾਮ ਬਾਣੀ ਵਿੱਚ ਜੁੜ ਜਾ। ਪਾਤਸ਼ਾਹ ਜੀ ਗੁਰਬਾਣੀ ਵਿੱਚ ਕਹਿੰਦੇ, ਸੁਣੋ ਰੇ ਕੌਣ ਤੂੰ ਕਹਾਂ ਤੇ ਆਇਓ, ਏਤੀ ਨਾ ਜਾਣੋ ਕੀਤੀ ਕੋ ਮੁੱਦਤ, ਚਲਤੇ ਖਬਰ ਨਾ ਪਾਇਓ। ਆਪਾਂ ਸੰਸਾਰੀ ਜੀਵ ਆਪਣੇ ਪਿਤਾ ਪਿਤਾ ਤੱਕ ਸੀਮਤ ਹਾਂ, ਆਪਾਂ ਹੱਦ ਦਾਦੇ ਤੱਕ। ਇਹ ਦਾਦਾ ਜੀ ਕਦੋਂ ਪੂਰੇ ਹੋਏ ਸੀ? ਬਹੁਤਿਆਂ ਨੂੰ ਤਾਂ ਸਾਧ ਸੰਗਤ ਜੀ 80% 90% ਨਹੀਂ ਪਤਾ ਹੋਵੇਗਾ ਕਿ ਸਾਡੇ ਦਾਦਾ ਜੀ ਕਦੋਂ ਪੂਰੇ ਹੋਏ ਸੀ, ਕਿਹੜੀ ਡੇਟ ਸੀ। ਭਾਵੇਂ ਹੁਣ ਪੜ੍ਹਿਆ ਲਿਖਿਆਂ ਦਾ ਜ਼ਮਾਨਾ ਹੈ, ਪਰ ਸੰਤ ਜੀ ਮਹਾਰਾਜ ਜਿਨ੍ਹਾਂ ਦੀ ਨਿੱਘੀ ਮਿੱਠੀ ਯਾਦ ਵਿੱਚ ਬੈਠੇ ਹਾਂ, ਦੇਸਾਂ ਪਰਦੇਸਾਂ ਵਿੱਚ ਵੀ ਉਹਨਾਂ ਦੇ ਯਾਦ ਹੈ ਕਿ ਸਾਡੇ ਮਹਾਂਪੁਰਖਾਂ ਦੀ 57ਵੀਂ ਵਰਸੀ ਹੈ। ਉਹਨਾਂ ਨੂੰ ਇੰਨਾ ਸਮਾਂ ਹੋ ਗਿਆ ਇਸ ਸੰਸਾਰ ਤੋਂ ਗਿਆ। ਤਾਂ ਹੀ ਪਾਤਸ਼ਾਹ ਕਹਿੰਦੇ ਹਨ, ਨਾਮ ਰਹੂਗਾ ਰਹਿਣ ਦੇ ਸਾਧੂ ਜੀ, ਹੋਰ ਸਭ ਝੂਠੀ। ਨਾਮ ਰਹੂਗਾ ਰਹਿਣ ਦੇ ਸਾਧੂ,
ਹੋਰ ਸਭ ਝੂਠੀ ਦੁਨੀਆ। ਰਹੂਗਾ ਰਹਿਣਗੇ ਸਾਧੂ, ਹੋਰ ਸਭ ਝੂਠੀ ਦੁਨੀਆ। ਰਹੂਗਾ ਰਹਿਣਗੇ ਸਾਧੂ, ਹੋਰ ਸਭ ਝੂਠੀ ਦੁਨੀਆ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਨਾਨਕ ਜਗਤ ਮੈਂ
ਗੁਰਮੰਤ।
ਐਸਾ ਉਪਦੇਸ਼ ਬਚਨ ਕਮਾਇਆ। ਅਮਰ ਚੰਦ ਜੀ ਫਿਰ ਨਗਰ ਦੇ ਸਰਪੰਚ ਵੀ ਬਣੇ। ਇਹ ਵਡਿਆਈਆਂ ਨਾਮ ਦੇ ਵਿੱਚੋਂ ਮਹਾਂਪੁਰਖਾਂ ਦੇ ਬਚਨਾਂ ਨੂੰ ਕਮਾ ਕੇ ਪ੍ਰਾਪਤ ਹੁੰਦੀਆਂ ਹਨ। ਸੋ ਤਾਂ ਤੇ ਆਓ ਸਾਧ ਸੰਗਤ ਜੀ, 5-7 ਮਿੰਟ ਸਮੇਂ ਦੇ ਬਾਕੀ ਨੇ। ਆਪਾਂ ਨੇ 108 ਸ੍ਰੀਮਾਨ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਕਿਉਂਕਿ ਸ਼੍ਰੀਮਾਨ ਸੰਤ ਬਾਬਾ ਪਿਆਰਾ ਸਿੰਘ ਜੀ ਸੱਚਖੰਡ ਵਾਸੀ ਥਰੀਕਿਆਂ ਵਾਲੇ, ਸ਼੍ਰੀਮਾਨ ਬਾਬਾ ਰਿਖੀ ਦਾਸ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰੇਮ ਵੱਡੇ ਮਹਾਂਪੁਰਖਾਂ ਦੇ ਨਾਲ ਧੁਰ ਤੋਂ ਚੱਲਿਆ ਆਉਂਦਾ ਹੈ, ਉਹ ਵੀ ਵਚਨ ਸਰਵਣ ਕਰਾਇਆ ਕਰਦੇ। ਭਾਈ ਇਹ ਸਾਰੀਆਂ ਸੰਗਤਾਂ ਨੂੰ ਉਪਦੇਸ਼ ਦੁਆਰਾ ਵੀ ਭਾਈ ਇਹ ਸੰਸਾਰ ਤੇ ਆਏ ਹਾਂ, ਕੁਝ ਸਮੇਂ ਵਾਸਤੇ ਜੀਵਨ ਮਿਲਿਆ। ਮੇਰੀ ਮੇਰੀ ਕਹਿ ਕਰਤੇ ਦੁਰਯੋਧਨ ਸੇ ਭਾਈ, 12 ਜੋਜਨ ਛਤਰ ਚੱਲੈ ਥਾ ਦੇਹੀ ਗਿਰਜ ਨ ਖਾਈ। ਮੇਰੀ ਮੇਰੀ ਕਿਆ ਕਰੇ ਜੰਤੀਆ ਸੋ ਪ੍ਰਭ ਲੋੜ, ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਇਉਂ ਕਵਿਤਾ ਦੇ ਰੂਪ ਵਿੱਚ ਆਪਾਂ ਨੂੰ ਸਮਝਾਇਆ ਕਰਦੇ ਸਨ। ਸਿੱਖ ਸੰਗਤਾਂ ਨੂੰ ਖੜੇ ਹੋ ਕੇ ਕੀਰਤਨ ਕਰਦੇ ਬਹੁਤ ਵਾਰ ਫਿਰ ਸੰਗਤਾਂ ਨੂੰ ਇਹ ਉਪਦੇਸ਼ ਕਵਿਤਾ ਦੁਆਰਾ ਵੀ ਦਿੰਦੇ। ਆਪਾਂ ਉਹ ਕਵਿਤਾ ਨੂੰ ਯਾਦ ਕਰੀਏ, ਫਿਰ ਸਮੇਂ ਦੀ ਸਮਾਪਤੀ ਹੈ। ਸਾਰੇ ਪਿਆਰ ਦੇ ਨਾਲ ਮਿਲ ਕਰਕੇ ਬੋਲਣ ਦੀ ਕਿਰਪਾਲਤਾ ਕਰਿਓ। ਮੇਰੀ ਮੇਰੀ ਕਰਨੀ ਛੱਡ ਦੇ ਬੰਦਿਆ ਮੂਰਖਾ, ਮੇਰੀ ਮੇਰੀ ਕਰਨੀ ਛੱਡ ਦੇ
ਬੰਦਿਆ ਮੂਰਖਾ।
ਲੱਖ ਗਜ ਸੋਨੇ ਦਾ ਕਾਲ ਬਲੀ ਨੇ
ਢਾਉਣਾ,
ਲੱਖ ਗਜ ਸੋਨੇ ਦਾ
ਕਾਲ ਬਲੀ ਨੇ ਢਾਉਣਾ।
ਮੇਰੀ ਮੇਰੀ ਕਰਦੇ ਪੈਰੋਂ ਫੜੋ ਲੱਗ ਨੇ, ਮੇਰੀ ਮੇਰੀ ਕਰਦੇ ਪੈਰੋਂ ਫੜੋ ਲੱਗ ਗਏ ਨੇ, ਲੱਗ ਗਏ ਦੁਰਯੋਧਨ ਰਾਖਸ ਵਰਗੇ ਰਾਮ। ਸਿਖਰ ਦੁਪਹਿਰਾ ਜੋਬਨ ਕੜਕਿਆ, ਸਿਖਰ ਦੁਪਹਿਰਾ ਜੋਬਨ ਕੜਕਿਆ ਸਾਰੇ ਆਲਮ ਤੇ। ਆਖਰ ਟਲ ਪੜੇ ਚਾਵਾ ਹਰ ਹਾਲਤ ਸੇ ਆਉਣਾ, ਸਭ ਚੜ ਪਛਤਾਵਾ ਹਰ ਹਾਲਤ ਸੇ ਆਉਣਾ। ਤਖਤ ਜਿਨ੍ਹਾਂ ਦੇ ਪਰੀਆਂ ਲੈ ਕੇ ਉੜਨੇ ਦਾ ਪਰੀਆਂ ਲੈ ਕੇ ਉੜਨਾ, ਉਹ ਵੀ ਸੌਂ ਗਏ, ਉਹ ਵੀ ਸੌਂ ਗਏ ਆਖਰ ਕਰਕੇ ਦਰਦ ਵਿਛਾਉਣਾ, ਉਹ ਵੀ ਸੌਂ ਗਏ ਆਖਰ ਕਰਕੇ ਦਰਦ ਵਿਛਾਉਣਾ। ਮੇਰੀ ਮੇਰੀ ਕਰਨੀ ਛੱਡ ਦੇ ਬੰਦਿਆ, ਮੇਰੀ ਮੇਰੀ ਕਰਨੀ ਛੱਡ ਦੇ ਬੰਦਿਆ, ਲੰਘ ਗੜ ਸੋਨੇ ਦਾ ਕਾਲ ਬਲੀ ਨੇ ਢਾਉਣਾ, ਲੰਘ ਗੜ ਸੋਨੇ ਦਾ ਕਾਲ ਬਲੀ ਨੇ ਢਾਉਣਾ। ਸੋ ਆਓ ਸਾਧ ਸੰਗਤ ਜੀ, ਕਵਿਤਾ ਭਾਵੇਂ ਰਹਿੰਦੀ ਹੈ ਪਰ ਸਮਾਂ ਹੋ ਚੁੱਕਿਆ ਹੈ, ਇਸ ਕਰਕੇ ਮਹਾਂਪੁਰਖਾਂ ਦੇ ਆਪਾਂ ਨੇ ਪ੍ਰਵਚਨ ਵੀ ਸਰਵਣ ਕਰਨੇ ਹਨ।
ਜੁਗ ਜੁਗ ਅਟਲ ਚੌ ਛਤਤ ਮਾਲਕ ਕਲਯੁਗ ਬਹੁਤ ਨਾਮ ਕੇ ਜਹਾਜ ਸ਼ਬਦ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀ, ਅਸੀਂ ਸਭ ਸੰਗਤਾਂ ਆਪਣੀ ਜ਼ਿੰਦਗੀ ਦੀਆਂ ਘੜੀਆਂ ਨੂੰ ਸਫਲਾ ਕਰਨ ਵਾਸਤੇ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਦੀ 57ਵੀਂ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਜ਼ਿੰਦਗੀ ਦੀਆਂ ਘੜੀਆਂ ਸਫਲ ਕਰਨ ਵਾਸਤੇ ਮਹਾਰਾਜ ਦੇ ਸਨਮੁਖ ਬੈਠੇ ਹਾਂ, ਕਿਉਂਕਿ ਸਮੇਂ ਦੇ ਨਾਲ ਨਾਲ ਪਿਆਰੀ ਸਾਧ ਸੰਗਤ ਜੀ ਜਿਹੜਾ ਪ੍ਰਚਾਰ ਹੈ ਉਹ ਚਾਹੇ ਪਿਆਰੀ ਸਾਧ ਸੰਗਤ ਜੀ ਕੇਸਟਾਂ ਰਾਹੀਂ ਹੈ, ਚਾਹੇ ਉਹ ਬੁੱਕਸ ਰਾਹੀਂ ਹੈ, ਉਹਦੀ ਲੋੜ ਪੈਂਦੀ ਰਹਿੰਦੀ ਹੈ।
ਅੱਜ ਤੋਂ ਪਹਿਲਾਂ ਜਦ ਮਹਾਂਪੁਰਸ਼ਾਂ ਦੀ ਯਾਦ ਦੇ ਅੰਦਰ ਬਾਬੂ ਤਾਰਾ ਚੰਦ ਜੀ ਨਿਰਮਲ ਨੇ, ਉਹਨਾਂ ਨੇ ਗੋਬਿੰਦ ਵਿਲਾਸ ਲਿਖਿਆ। ਉਹਨਾਂ ਨੇ ਘਰ ਘਰ ਜਾ ਕੇ ਜਿੱਥੇ ਜਿੱਥੇ ਮਹਾਂਪੁਰਸ਼ ਗਏ ਪਿੰਡਾਂ ਵਿੱਚ, ਉੱਥੇ ਜਾ ਕੇ ਉਹਨਾਂ ਨੇ ਇਤਿਹਾਸ ਇਕੱਠਾ ਕੀਤਾ। ਉਹ ਬੰਦਿਆਂ ਨੂੰ ਮਿਲੇ ਜਿਨ੍ਹਾਂ ਨੇ ਮਹਾਂਪੁਰਸ਼ਾਂ ਦਾ ਸੰਗ ਕੀਤਾ ਤੇ ਕੌਤਕ ਵੇਖੀ। ਉਦੋਂ ਪਿਆਰੀ ਸਾਧ ਸੰਗਤ ਜੀ, ਬੰਦੇ ਬਹੁਤ ਘੱਟ ਪੜ੍ਹੇ ਲਿਖੇ ਹੁੰਦੇ ਸਨ, ਪੰਜਾਬੀ ਪੜ੍ਹ ਲਈ ਠੀਕ ਹੈ, ਉਦੋਂ ਪੰਜਾਬੀ ਵਿੱਚ ਲੋੜ ਸੀ। ਉਹਨਾਂ ਨੇ ਪਿਆਰੀ ਸਾਧ ਸੰਗਤ ਜੀ ਉਹ ਗੋਬਿੰਦ ਵਿਲਾਸ ਬਣਾ ਕੇ ਪਿਆਰੀ ਸਾਧ ਸੰਗਤ ਜੀ ਉਹ ਲੋਕਾਂ ਦੇ ਸਮਰਪਿਤ ਸੰਤ ਬਾਬਾ ਚਮਨ ਦਾਸ ਮਹਾਰਾਜ ਨੇ ਕੀਤਾ। ਲੇਕਿਨ ਅੱਜ ਜਿਹੜਾ ਸਮਾਂ ਹੈ ਪਿਆਰੀ ਸਾਧ ਸੰਗਤ ਜੀ, ਜਿਹੜੇ ਸਾਡੇ ਬੱਚੇ ਨੇ ਚੰਗੇ ਸਕੂਲਾਂ ਵਿੱਚ ਪੜ੍ਹਦੇ, ਕਨਵੈਂਟ ਸਕੂਲ ਹੈਗੇ ਜਾਂ ਹੋਰ ਹੈਗੇ ਪਿਆਰੇ, ਉਹਨਾਂ ਨੂੰ ਪੰਜਾਬੀ ਵੀ ਨਹੀਂ ਬੋਲਣੀ ਆਉਂਦੀ। ਜੇ ਉਹਨਾਂ ਕੋਲ 79 69 ਦੱਸੋ, ਕਹਿੰਦੇ ਇੰਗਲਿਸ਼ ਦੱਸੋ। ਤੇ ਪਿਆਰੇ ਸਾਹਿਬ ਪੰਜਾਬੀ ਕਿੱਥੋਂ ਪੜ੍ਹ ਲੈਣਗੇ? ਉਹਨਾਂ ਨੂੰ ਮਹਾਂਪੁਰਸ਼ਾਂ ਦੇ ਇਤਿਹਾਸ ਬਾਰੇ ਕਿੱਦਾਂ ਪਤਾ ਲੱਗੇਗਾ? ਉਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਦੇਸ਼ ਵਿਦੇਸ਼ ਵਿੱਚ ਜਿਹੜੇ ਬੱਚੇ ਪਿਆਰੀ ਸਾਧ ਸੰਗਤ ਜੀ ਪੰਜਾਬੀ ਵੀ ਚੰਗੀ ਨਹੀਂ ਬੋਲ ਸਕਦੇ, ਉਹ ਪੜ੍ਹਨਾ ਤੱਕ ਪਾਸੇ ਰਹਿ ਗਏ। ਤੇ ਮਹਾਂਪੁਰਸ਼ਾਂ ਦੇ ਪ੍ਰਤੀ ਉਹਨਾਂ ਦਾ ਪਿਆਰ ਬੜਾ। ਉਹ ਕਹਿੰਦੇ ਵੀ ਸਾਨੂੰ ਮਹਾਂਪੁਰਸ਼ਾਂ ਦਾ ਜਿਹੜਾ ਇਤਿਹਾਸ ਹੈ ਨਾ ਇੰਗਲਿਸ਼ ਵਿੱਚ ਬਣਾ ਕੇ ਨਾ ਛਪਾ ਕੇ ਦਿੱਤਾ ਜਾਵੇ। ਉਹਨਾਂ ਬੱਚਿਆਂ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਏ ਦੇਸ਼ ਪ੍ਰਦੇਸ਼ ਦੇ ਵਿੱਚ ਜਿਹੜੇ ਇੱਥੇ ਵੀ ਪਿਆਰੀ ਸਾਧ ਸੰਗਤ ਬੱਚੇ ਨੇ, ਦੋ ਚਾਰ ਬੱਚਿਆਂ ਦੇ ਨਾਲ ਗੱਲਬਾਤ ਕੀਤੀ, ਪੜ੍ਹੇ ਇੱਥੇ ਲੇਕਿਨ ਕਨਵੈਂਟ ਸਕੂਲਾਂ ਦੇ ਵਿੱਚ ਉਹ ਪੜ੍ਹੇ। ਤੇ ਉਹ ਕਹਿੰਦੇ ਕਿ ਬਾਬਾ ਜੀ ਸਾਨੂੰ ਪਤਾ ਨਹੀਂ ਲੱਗਦੀ ਪੰਜਾਬੀ ਵਿੱਚ, ਪਰ ਅਸੀਂ ਪੰਜਾਬੀ ਪੜ੍ਹਦੇ ਸਾਨੂੰ ਮਤਲਬ ਨਹੀਂ ਪਤਾ ਉਹਦਾ, ਪੜ੍ਹਦੇ ਸੀ ਜ਼ਰੂਰ ਹੈ। ਤੇ ਜੇ ਉਹ ਇੰਗਲਿਸ਼ ਦੇ ਵਿੱਚ ਹੀ ਪੜ੍ਹੇ ਨਾ ਫਿਰ ਸਾਨੂੰ ਛੇਤੀ ਸਮਝ ਪੈ ਜਾਂਦੀ ਹੈ। ਤੇ ਇਸ ਕਰਕੇ ਕਿ ਬੱਚੇ ਜਿਹੜੇ ਆ ਮਹਾਂਪੁਰਸ਼ਾਂ ਦੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ, ਉਹਨਾਂ ਨੇ ਕੀ ਕੀ ਕੀਤਾ ਜ਼ਿੰਦਗੀ ਦੇ ਵਿੱਚ, ਕਿੱਦਾਂ ਲੋਕਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ, ਕਿੱਦਾਂ ਉਹਨਾਂ ਨੂੰ ਵਹਿਮਾਂ ਭਰਮ ਤੋਂ ਕੱਢਿਆ। ਪਿਆਰੀ ਸਾਧ ਸੰਗਤ, ਉਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਏ ਇੰਗਲਿਸ਼ ਦੇ ਵਿੱਚ ਪਿਆਰੀ ਸਾਧ ਸੰਗਤ ਜੋ ਡਾਕਟਰ ਹਰਜਿੰਦਰ ਸਿੰਘ ਜੀ ਨੇ ਪਿਆਰੀ ਉਹਦਾ ਅਨੁਵਾਦ ਕੀਤਾ, ਪੰਜਾਬੀ ਤੋਂ ਇੰਗਲਿਸ਼ ਵਿੱਚ ਕੀਤਾ ਪਿਆਰੀ ਸਾਧ ਡਾਕਟਰ ਰਜਿੰਦਰ ਸਿੰਘ ਜੀ ਨੇ। ਤੇ ਫਿਰ ਬੜੀ ਘੱਲਣਾ ਕੀਤੀ, 3-4 ਸਾਲ ਉਹਨਾਂ ਨੇ ਲਾ ਦਿੱਤੇ, ਥੋੜਾ ਸਮਾਂ ਨਹੀਂ ਲੱਗਿਆ ਪਿਆਰੀ ਸਾਧ, 3-4 ਸਾਲ। ਤੇ ਪਿਆਰੀ ਸਾਧ ਸੰਗਤ ਜੀ ਹੁਣ ਸਾਡੀ ਕੋਸ਼ਿਸ਼ ਸੀ ਵੀ 27 ਦਸੰਬਰ ਤੇ ਉਹਨੂੰ ਰਿਲੀਜ਼ ਕੀਤਾ ਜਾਵੇ, ਲੋਕਾਂ ਦੇ ਸਨਮੁਖ ਉਹ ਜਿਹੜੀ ਗੋਬਿੰਦ ਵਿਲਾਸ ਇੰਗਲਿਸ਼ ਵਿੱਚ ਛਪਿਆ ਉਹ ਦਿੱਤਾ ਜਾਵੇ, ਲੇਕਿਨ ਫਿਰ ਵੀ ਕਮੀਆਂ ਰਹੀ ਜਾਂਦੀਆਂ ਪਿਆਰੀ ਸਾਧ ਸੰਗਤ।
ਉਹ ਹੁਣ ਜਾ ਕੇ ਪਿਆਰੀ ਸਾਧ ਸੰਗਤ ਜੀ 10 ਕੁ ਦਿਨ ਹੋਏ ਕੰਪਲੀਟ ਹੋਇਆ ਸਾਰਾ, ਉਹਦੀ ਪ੍ਰਿੰਟਿੰਗ ਹੋ ਗਈ, ਸਭ ਕੁਝ ਹੋ ਗਿਆ। ਉਹ ਸੰਗਤਾਂ ਵਾਸਤੇ ਪਿਆਰੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਵਾਸਤੇ। ਬੱਚੇ ਕਹਿੰਦੇ ਮਹਾਂਪੁਰਸ਼ਾਂ ਦੇ ਪ੍ਰਤੀ ਪੜ੍ਹਨਾ ਪਏ, ਉਹਨਾਂ ਦਾ ਕਿੱਦਾਂ ਦਾ ਜੀਵਨ ਸੀ। ਤੇ ਜਿਹਦੇ ਨਾਲ ਜੇ ਪਿਆਰੇ ਬੱਚੇ ਪੜ੍ਹਨਗੇ ਫੇਰ ਪਤਾ ਲੱਗੂ ਮਹਾਂਪੁਰਸ਼ ਕਿਸ ਤਰ੍ਹਾਂ ਦੇ ਸੀ। ਗੱਲਾਂ ਕਰਨ ਨਾਲ ਗੱਲ ਨਹੀਂ ਬਣਦੀ। ਉਹ ਜਿਹੜਾ ਬੱਚਾ ਜੇ ਪੜ੍ਹਦਾ ਨਾ, ਫਿਰ ਉਹ ਖਿਆਲ ਕਰਦਾ ਵੀ ਮੈਂ ਜਿਹੜਾ ਪੜ੍ਹਿਆ ਜੀਵਨ ਪੜ੍ਹਿਆ ਮਹਾਂਪੁਰਸ਼ਾਂ ਦਾ, ਤੇ ਫਿਰ ਪਿਆਰੀ ਸਾਧ ਸੰਗਤ ਜੀ ਲਿਖਤੀ ਰੂਪ ਜੇ ਪੜ੍ਹ ਲੈਂਦਾ ਨਾ ਚੰਗੀ ਤਰ੍ਹਾਂ ਗ੍ਰੰਥ ਪੜ੍ਹਦਾ, ਫਿਰ ਉਹਨੂੰ ਪਤਾ ਲੱਗਦਾ ਮਹਾਂਪੁਰਸ਼ ਕਿਸ ਤਰ੍ਹਾਂ ਦੇ। ਉਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆ ਤੇ ਪਿਆਰੀ ਸਾਧ ਸੰਗਤ ਜੀ ਇਹ ਉਪਰਾਲਾ ਕੀਤਾ। ਪਿਆਰੀ ਸਾਹਿਬ ਸਾਡੇ ਸੇਵਾਦਾਰਾਂ ਨੇ, ਪਿਆਰੀ ਸਾਹਿਬ ਹਰਪਾਲ ਸਿੰਘ ਬਾਬੂ ਤਾਰਾ ਚੰਦ ਦੇ ਨਰਵੇ ਜਿਹੜੇ ਪੁੱਤ ਸੁਪੁੱਤਰ ਹੈ, ਉਹਨਾਂ ਵੀ ਸਾਡਾ ਸਾਥ ਬਹੁਤ ਦਿੱਤਾ। ਚੰਡੀਗੜ੍ਹ ਸਾਰਾ ਪ੍ਰਿੰਟ ਕੀਤਾ, ਸੇਵਾਦਾਰ ਨੇ ਪਿਆਰੇ ਕਾਲੀ ਘਾਲਣਾ ਕੀਤੀ, ਜਿੰਨੀਆਂ ਗਲਤੀ ਇੱਕ ਵਾਰੀ ਬਣ ਗਿਆ ਫਿਰ ਉਹਦੀ ਸੋਧ ਕੀਤੀ, ਫਿਰ ਬਾਣੀ ਦੀਆਂ ਤੁਕਾਂ। ਤੇ ਪਿਆਰੀ ਸਾਹਿਬ ਇੱਕ ਪੜ੍ਹਿਆ ਲਿਖਿਆ ਬੰਦਾ ਜਿਹੜਾ ਬਾਣੀ ਦੀ ਤੁਕ ਹੈ ਨਾ, ਉਹਨੂੰ ਸੋਧ ਨਹੀਂ, ਉਹਦੀ ਸੋਧ ਨਹੀਂ ਕਰ ਸਕਦਾ। ਸੋਧ ਕਿਹੜਾ ਕਰੂਗਾ? ਜਿਹੜਾ ਬਾਣੀ ਪੜ੍ਹਦਾ ਤੇ ਔਰ ਪੜ੍ਹਿਆ ਲਿਖਿਆ ਉਹ ਸੋਧ ਸਹੀ ਕਰੂਗਾ, ਦੂਜਾ ਨਹੀਂ ਕਰ ਸਕਦਾ। ਇੱਦਾਂ ਦੀਆਂ ਗੱਲਾਂ ਬਹੁਤ ਸਾਰੀਆਂ ਸੀ ਪਿਆਰੀ ਸਾਹਿਬ, ਜਿਹਦੇ ਕਰਕੇ ਉਹ ਲੇਟ ਹੁੰਦੇ ਗਏ ਸੀ। ਤੇ ਇਸ ਕਰਕੇ ਉਹ ਜਿਹੜੇ ਗੋਬਿੰਦ ਵਿਲਾਸ ਇੰਗਲਿਸ਼ ਦੇ ਵਿੱਚ ਪਿਆਰੀ ਸਾਹਿਬ ਬਣ ਕੇ ਤਿਆਰ ਹੋ ਗਿਆ। ਮਹਾਂਪੁਰਸ਼ਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆ ਕੇ ਹੋਰ ਲੋਕਾਂ ਦੇ ਸਨਮੁਖ ਨੂੰ ਰਿਲੀਜ਼ ਕਰਨ, ਤੇ ਜਿਹੜੇ ਪਿਆਰੀ ਸਾਹਿਬ ਇੰਗਲਿਸ਼ ਵਿੱਚ ਪੜ੍ਹਨਾ ਚਾਹੁੰਦੇ ਹੋ, ਬੁੱਕ ਉੱਥੋਂ ਪਿਆਰੀ ਸਾਹਿਬ ਸੇਵਾਦਾਰ ਸਟਾਫ ਤੋਂ ਲੈ ਸਕਦਾ। ਇਹਨਾਂ ਗੱਲਾਂ ਦਾ ਖਿਆਲ ਰੱਖਣਾ ਜੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਸੰਤ ਬਾਬਾ ਚਮਨ ਦਾਸ ਮਹਾਰਾਜ ਕੀ। ਬੋਲੇ ਸੋ ਨਿਹਾਲ ਸਤ। ਜੈ ਗੁਰਦੇਵ। ਧੰਨਵਾਦ।
ਰਵਿਦਾਸ ਜਿਨਾ ਸਾਸ ਗਰਾਸ ਨ ਵੇਸਰੈ, ਹਰ ਨਾਮ ਮਨ ਮੰਦਾ। ਧੰਨ ਸ੍ਰੀ ਨਾਨਕਾ ਪੂਰਨ ਸੋਈ ਸੰਤ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤਾ। ਨਾਉਣਾ ਤੋੜਾ ਛੁਟੈ, ਨਿਕਟ ਨ ਜਾਈਐ ਦੂਤ।
ਪਰਮ ਸਤਿਕਾਰਯੋਗ ਜ਼ਾਹਰਾ ਸਦੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਛਤਰ ਚੌਰੋ ਤਖਤ ਦੇ ਮਾਲਕ ਵਾਲੀਏ ਦੋ ਜਹਾਨ ਸ਼ਬਦ ਅਵਤਾਰ ਧੰਨ ਧੰਨ ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਗੋਦ ਵਿੱਚ ਮਹਾਨ ਤਪਸਵੀ ਤਤਵੇਤਾ ਬ੍ਰਹਮ ਗਿਆਨੀ ਬ੍ਰਹਮਨਿਸ਼ਠ ਬ੍ਰਹਮ ਸ਼ਰੋਤਾ ਬ੍ਰਹਮ ਵਕਤਾ ਨਾਮ ਬਾਣੀ ਦੇ ਰਸੀਏ ਸੰਤ ਸ਼੍ਰੋਮਣੀ ਮਹਾਨ ਕੀਰਤਨੀਏ ਗੁਰਮਤਿ ਦੇ ਮਹਾਨ ਤਪਸਵੀ ਸਤਿਗੁਰੂ ਧੰਨ ਧੰਨ ਸ਼੍ਰੀਮਾਨ 108 ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਇਸ ਤਪੋਮय ਸਥਾਨ ਤੇ ਸ਼੍ਰੀਮਾਨ 108 ਸੰਤ ਉਹਨਾਂ ਤੋਂ ਹੀ ਗੁਰੂ ਸਾਹਿਬ ਹੋਏ ਮਹਾਨ ਤਪਸਵੀ ਤਤਵੇਤਾ ਬ੍ਰਹਮ ਗਿਆਨੀ ਬ੍ਰਹਮਨਿਸ਼ਠ ਬ੍ਰਹਮ ਸ਼ਰੋਤਾ ਬ੍ਰਹਮ ਵਕਤਾ ਨਾਮ ਬਾਣੀ ਦੇ ਰਸੀਏ ਸੰਤ ਬਾਬਾ ਚਮਨ ਦਾਸ ਜੀ ਮਹਾਰਾਜ ਜੀ ਪਾਤਸ਼ਾਹ ਜੀ ਦਾ ਸਿਰਜਿਆ ਹੋਇਆ ਚਮਨ, ਉਸ ਹੀ ਚਮਨ ਨੂੰ ਆਪ ਦੀ ਕਿਰਪਾ ਦੇ ਨਾਲ, ਨਜ਼ਰ ਦੇ ਨਾਲ, ਕਰਮਾਂ ਦੇ ਨਾਲ ਬਹੁਤ ਹੀ ਸਾਡੇ ਸਤਿਕਾਰਯੋਗ ਗੁਰਤਾ ਗੱਦੀ ਤੇ ਬਿਰਾਜਮਾਨ ਸ਼੍ਰੀਮਾਨ 108 ਸੰਤ ਦੇਸਰਾਜ ਜੀ ਮਹਾਰਾਜ, ਜਿਨ੍ਹਾਂ ਦੀ ਮਹਾਨ ਕਿਰਪਾ ਦੇ ਸਦਕਾ ਇਹ ਮਹਾਨ ਸਤਿਗੁਰਾਂ ਦੇ ਆਯੋਜਨ ਚੱਲ ਰਹੇ ਹਨ ਔਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਆਪ ਸੰਗਤਾਂ ਸਤਿਗੁਰਾਂ ਦੇ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਪਾਤਸ਼ਾਹ ਜੀ ਦੇ ਸਾਲਾਨਾ 57 ਬਰਸੀ ਸਮਾਗਮ ਤੇ ਆਈ ਹੋਈ ਸਾਧ ਸੰਗਤ ਤਥਾ ਭੇਖ ਵਰਗ ਮੰਡਲੀ ਉਚਾਰਨ ਕਰੀਏ ਜੀ ਸਤਨਾਮ ਸ੍ਰੀ ਵਾਹਿਗੁਰੂ। ਕੱਤੋ ਸਾਹਿਬ ਦਾ ਹੁਕਮ ਹੋਇਆ, ਪਰ ਪਰਮੇਸ਼ਰ ਨੇ ਜੋ ਹੁਕਮ ਕੀਤਾ ਸਤਿਗੁਰਾਂ ਨੇ, ਤੇ ਬਾਣੀ ਸਾਰੀ ਪਰਮੇਸ਼ਰ ਦੀ ਹੈ। ਤੋ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ ਬਿਲਾਵਲ ਰਾਗ ਦੇ ਅੰਦਰ, ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਭ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਤੋ ਉਹਨਾਂ ਦੇ ਹੀ ਪੂਰੇ ਉਪਦੇਸ਼ ਨੂੰ ਅਨੁਸਰਨ ਕਰਦੇ ਹੋਏ ਤਨ ਮਨ ਧਨ ਨਾਲ ਉਹਨਾਂ ਹੀ ਪੂਰਨਿਆਂ ਤੇ ਤੁਰਦੇ ਹੋਏ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਦੇ ਪਾਤਸ਼ਾਹ ਜੀ ਨੇ ਇਹ ਤੋਂ ਜਿਹੜਾ ਗੋਬਿੰਦ ਬਿਲਾਸ ਹੈ ਨਾ, ਮੇਰੇ ਹੱਥ ਵਿੱਚ ਵੀ ਹੈ, ਪਹਿਲਾਂ ਵੀ ਮੈਂ ਪੜ੍ਹਿਆ ਤਾਂ ਸਤਿਗੁਰਾਂ ਨੇ ਮੇਰੇ ਸਤਿਗੁਰੂ ਸਵਾਮੀ ਹੰਸਰਾਜ ਮਹਾਰਾਜ ਦੇ ਪਾਤਸ਼ਾਹ ਜੀ ਉਦਾਂ ਚੰਦ ਨਿਰਮਲ ਜੀ ਦੇ ਮੈਂ ਦਰਸ਼ਨ ਵੀ ਕੀਤੇ ਹੈ, ਉਹਨਾਂ ਨੇ ਮੇਰੇ ਤੋਂ ਪੜ੍ਹਾਇਆ ਵੀ ਹੈ, ਪਰ ਉਹਦੇ ਚ ਬੇਅੰਤ ਕਥਾਵਾਂ ਹਨ। ਹਰੀ ਅਨੰਤ ਹਰੀ ਕਥਾ ਅਨੰਤ। ਬੇਜ਼ੁਬਾਨਾਂ ਨੂੰ ਜ਼ੁਬਾਨਾਂ ਦਿੱਤੀਆਂ, ਐਸੇ ਫਲ ਬੇਮੌਸਮੇ ਫਲ ਜਿਹੜੇ ਨਹੀਂ ਦਸਤਯਾਬ ਹੁੰਦੇ ਸਨ, ਤਾਂ ਸਤਿਗੁਰੂ ਐਸੀ ਕਿਰਪਾ ਕਰਦੇ ਸਨ ਮਹਾਂਪੁਰਸ਼ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ।
ਕਿਉਂ ਜੇ ਕੋਈ ਇੱਛਾ ਕਰੇ ਸੰਗਤ ਦੇ ਵਿੱਚੋਂ, ਇੱਕ ਕਥਾ ਹੁੰਦੀ ਹੈ ਸਤਿਗੁਰਾਂ ਦੀ ਕਿ ਪ੍ਰੇਮੀ ਨੇ ਇੱਛਾ ਕੀਤੀ ਕਿ ਮੈਨੂੰ ਮਹਾਰਾਜ ਆਹ ਚੀਜ਼ ਚਾਹੀਦੀ ਹੈ, ਉਹਨਾਂ ਨੇ ਉਸੇ ਵੇਲੇ ਹੀ ਕੱਢ ਕੇ ਦੇਤੀ, ਹਾਲਾਂਕਿ ਉਹਦੀ ਬਹਾਰ ਨਹੀਂ ਸੀ, ਉਹਦਾ ਮੌਸਮ ਨਹੀਂ ਸੀ। ਤੋ ਇਸ ਕਰਕੇ ਸਤਿਗੁਰਾਂ ਨੇ ਬੇਜ਼ੁਬਾਨਾਂ ਨੂੰ ਜ਼ੁਬਾਨਾਂ ਦਿੱਤੀਆਂ, ਨਿਪੁੱਤਿਆਂ ਨੂੰ ਨਿਪੁੱਤ ਦਿੱਤੇ, ਧਨਵਾਨ ਜਿਹੜੇ ਬੰਦੇ ਹੈ ਉਹਨਾਂ ਦਾ ਧਨ ਕਾਇਮ ਦਾਇਮ ਰੱਖਿਆ, ਸਤ ਮਾਰਗ ਤੇ ਲਾਇਆ, ਨਿਰਧਨ ਨੂੰ ਧਨ ਦਿੱਤਾ। ਪਾਸ਼ੰ ਕਰੋਤੀ ਗਰੀੜਵਾ ਨਿਰਾਸੰ ਵਾਸ ਪੂਰਨ ਨਿਰਧਨੰ ਭਯੰ ਧਨਵੰਤੇ ਰੋਗਿਯੰ ਰੋਗ ਖੰਡਨ। ਐਸੇ ਮਹਾਂਪੁਰਸ਼ਾਂ ਦੇ ਪਰਥਾਏ ਸਤਿਗੁਰੂ ਫਰਮਾਨ ਕਰਦੇ ਹਨ ਬਾਣੀ ਦੇ ਅੰਦਰ, ਪਾਸ਼ੰ ਕਰੋਤੀ ਅਗਰੀਣਵੈ ਨਾਲ ਨਿਰਾਸੰ ਵਾਸ ਪੂਰਨ ਹੈ। ਜਿਹੜੇ ਪਛੜੇ ਹਨ, ਲਤਾੜੇ ਹਨ, ਕਮਜ਼ੋਰ ਹਨ, ਸਰੀਰ ਕਰਕੇ ਵੀ, ਆਤਮਿਕ ਕਰਕੇ ਵੀ, ਤੇ ਮਾਨਸਿਕ ਤੌਰ ਤੇ ਵੀ ਜਿਹੜੇ ਕਮਜ਼ੋਰ ਹਨ, ਸਮਾਜਿਕ ਤੌਰ ਤੇ ਵੀ ਕਮਜ਼ੋਰ ਹਨ, ਤੋ ਉਹਨਾਂ ਸਤਿਗੁਰਾਂ ਦੇ ਪੂਰਨੇ ਤੇ ਚੱਲਦੇ ਹੋਏ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਪਾਤਸ਼ਾਹ ਜੀ ਨੇ ਉਹਨਾਂ ਨੂੰ ਗਾਂਹ ਕਰ ਦਿੱਤਾ। ਜਿਵੇਂ ਕਿ ਸਤਿਗੁਰਾਂ ਦਾ ਫਰਮਾਨ ਹੈ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਫਰਮਾਨ ਕਰਦੇ ਹਨ ਕਿ ਪਾਸ਼ੰ ਕਰੋਤੀ ਦ੍ਰਿੜਵੈ ਨਿਰਾਸੰ ਵਾਸ ਪੂਰਨ ਹੈ। ਜਿਹੜੇ ਨਿਰਾਸੇ ਹਨ, ਜਿਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰੋਸ਼ਨੀ ਦਾ ਇੱਕ ਵੀ ਕਿਰਨ ਨਜ਼ਰ ਨਹੀਂ ਆਉਂਦਾ, ਪਾਸ਼ੰ ਕਰੋਤੀ ਦ੍ਰਿੜਵੈ ਨਿਰਾਸੰ ਵਾਸ ਪੂਰਨ ਨਿਰਧਨੰ ਭਯੰ ਧਨਵੰਤ ਹੈ। ਕਿੰਨੇ ਧਨਵਾਨਾਂ ਜਿਹੜੇ ਧਨਵਾਨ ਬਣਾਏ ਆ। ਅਮਰ ਚੰਦ ਜੀ ਮਹਾਰਾਜ ਬਾਬਾ ਜੀ ਦਾ ਹੁਣੇ ਕਥਾ ਆਪ ਜੀ ਨੇ ਸ਼ਰਵਣ ਕੀਤੀ ਹੈ ਤੇ ਉਹਨਾਂ ਨੇ ਕਿਵੇਂ ਕੀਤਾ ਕਿ ਉਹਨਾਂ ਦਾ ਰੋਗ ਦੂਰ ਕਰਤਾ। ਪਾਸ਼ੰ ਕਰੋਤੀ ਅਗਰੀਣ ਹੈ, ਨਾਮ ਨਾਲ, ਤਪ ਨਾਲ, ਜਪ ਤਪ ਸੰਜਮ ਧਰਮ ਨਹੀਂ ਕਮਾਇਆ, ਸੇਵਾ ਸਾਧ ਨਹੀਂ ਜਾਣਿਆ ਹਰਿ ਰਾਇਆ, ਕਹੋ ਨਾਨਕ ਅਬ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਜੋ ਸਤਿਗੁਰੂ ਫਰਮਾਨ ਕਰਦੇ ਹਨ ਐਸੇ ਹੀ ਮਹਾਨ ਪੁਰਸ਼ਾਂ ਦੇ ਪਰਥਾਏ, ਮਹਾਨ ਸਤਿਗੁਰਾਂ ਦੇ ਸੰਤਾਂ ਦੇ, ਕਿਉਂਕਿ ਸੰਤ, there is no difference between the holy saint and the God. ਰੱਬ ਦੇ ਵਿੱਚ ਤੇ ਰੱਬ ਦੇ ਬੰਦੇ ਵਿੱਚ ਸੰਤ, ਉਹੀ ਸੰਤ ਜਦੋਂ ਅਰਸ਼ ਤੇ ਚਲ ਜਾਏ ਤਾਂ ਕਹਿੰਦੇ ਉਹ ਪਰਮਾਤਮਾ ਹੋ ਜਾਂਦਾ ਹੈ। ਜਦੋਂ ਵੀ ਉਹ ਅਰਸ਼ ਤੋਂ ਫਰਸ਼ ਤੇ ਆ ਜਾਏ ਤਾਂ ਉਹ ਸੰਤ ਕਹਾਉਂਦਾ ਹੈ। ਕਹਿ ਰਵਿਦਾਸ ਜੋ ਜਾਣੇ ਸੋ ਜਾਣ, ਸੰਤ ਅਨੰਤ ਹੈ, ਅੰਤਰ ਨਾਹੀ ਕੋਟੇਸ਼ਨ ਹੈ, ਉਹਦੀ ਦਲੀਲ ਹੈ। ਐਸੇ ਮਹਾਨ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੈ। ਪਾਸ਼ੰ ਕਰੋਤੀ ਗਰੀਣਵੈ ਨਿਰਾਸੰ ਵਾਸ ਪੂਰਨ ਹੈ, ਨਿਰਧਨੰ ਭਯੰ ਧਨਵੰਤੈ ਰੋਗੀਆਂ ਰੋਗ ਖੰਡਨ ਹੈ। ਰੋਗੀਆਂ ਦਾ ਰੋਗ ਖੰਡਨ ਕਰਨ ਦਾ ਭਗਤੰ ਭਗਤੀ ਦਾ, ਇਹ ਤਾਂ ਦੁਨੀਆ ਦੇ ਪਦਾਰਥ ਹੈ ਨਾ, ਦੁਨੀਆ ਦੇ ਪਦਾਰਥ ਦਿੱਤੇ ਜਿੱਥੇ ਬਾਬਾ ਗੋਬਿੰਦ ਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਜਿਹੜੇ ਨਾਮ ਜਪਣੇ ਵਾਲੇ, ਜਿਹਨਾਂ ਨੂੰ ਹਰ ਕੇ ਨਾਮ ਕੀ ਲਾਗੇ ਭੂਖ ਲੱਗਦੀ ਨਹੀਂ ਹੈ। ਕਿੰਨੇ ਡਾਕਟਰਾਂ ਕੋਲ ਜਾਂਦੇ, ਲਿਵਰ ਖਰਾਬ ਹੋ ਜਾਂਦਾ, ਮੈਨੂੰ ਭੁੱਖ ਨਹੀਂ ਲੱਗਦੀ, ਪਰ ਨਾਮ ਦੀ ਭੁੱਖ ਜਿਹਨਾਂ ਨੂੰ ਲੱਗੀ ਹੈ ਉਹਨਾਂ ਵਿੱਚੋਂ ਅਮੰਗ them, ਉਹਨਾਂ ਦੇ ਵਿੱਚੋਂ ਬਹੁਤ ਹੀ ਪੂਰਨ ਮਰਯਾਦਾ ਪੁਰਸ਼ੋਤਮ ਸਤਿਗੁਰੂ ਸੰਤ ਬਾਬਾ ਚਮਨ ਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਹੋਏ ਹਨ, ਜਿਨ੍ਹਾਂ ਦੀ ਛੋਹ ਪ੍ਰਾਪਤ ਕੀਤੀ। ਉਹਨਾਂ ਨੇ ਕੀ ਕੀਤਾ? ਭਗਤੰ ਭਗਤੀ ਦਾਨ, ਉਹਨਾਂ ਨੂੰ ਭਗਤੀ ਦਾ ਦਾਨ ਦੇਤਾ, ਨਾਮ ਸਿਮਰਨ ਦਾ ਧਾਰਕ ਬਣਾਤਾ ਸੰਸਾਰ ਦਾ। ਭਗਤੰ ਭਗਤੀ ਦਾਨ, ਭਾਸ਼ਣ ਕਰੋਤੀ ਗਰੀਬਨ ਰਾਜਸੰ ਨਾਥ ਪੂਰਨ ਨਿਦਰੰ ਰਹਿ ਦਰਵੰਤੇ ਰੋਗਿਨ ਰੋਗ ਖੰਡਨ। ਤੋ ਉਹ ਕਹਿੰਦੇ ਭਗਤਨ ਭਗਤੀ ਦਾਨ ਪਾਰ ਪਰਮੇਸ਼ਰ ਹੈ। ਉਹ ਜਿਹੜਾ ਪਰਮੇਸ਼ਰ ਹੈ, ਉਹ ਭਗਤਾਂ ਨੂੰ ਭਗਤੀ ਦਾ ਦਾਨ ਦਿੰਦਾ ਹੈ, ਜੋ ਉਸੇ ਦਾਨ ਨੂੰ ਅੱਗੇ ਚਲਾਇਆ। ਕਾਇਮ ਹੈ, ਰੂਪ ਬਦਲਦਾ ਹੈ। ਸਾਇੰਸ ਕਹਿੰਦੀ ਹੈ, ਲਾਅ ਆਫ ਥਰਮੋਡਾਇਨਾਮਿਕਸ ਜਿਹੜੀ ਇੱਕ ਹੀਟ ਪ੍ਰਕਿਰਿਆ ਦਾ ਇੱਕ ਚੈਪਟਰ ਹੈ ਕਿ energy can not be created nor be destroyed। ਜਿਹੜੀ ਐਨਰਜੀ ਹੈ ਨਾ, ਊਰਜਾ, ਨਾ ਤਾਂ ਉਹਨੂੰ ਬਣਾਇਆ ਜਾ ਸਕਦਾ ਹੈ ਤੇ ਨਾ ਹੀ ਉਹ ਨਸ਼ਟ ਹੁੰਦੀ ਹੈ। That can be transformed from the one form to another form। ਵਕੀਲ ਸਾਹਿਬ ਬੈਠੇ ਆ, ਇੱਦਾਂ ਹੀ ਐਨਰਜੀ ਜਾ ਰਹੀ ਹੈ, ਟ੍ਰਾਂਸਫਰ ਹੋ ਰਹੀ ਹੈ ਗਾਂਹ ਤੋਂ ਗਾਂਹ ਹੈ। ਊਰਜਾ ਉਹੀ ਹੈ, ਚੱਕਰ ਸ਼ਕਤੀ ਉਹੀ ਹੈ, ਆਪਾ ਉਹੀ ਹੈ। ਤੋ ਉਹੀ ਜਿਹੜੀ ਊਰਜਾ ਸ਼ਕਤੀ ਹੈ, ਇਸ ਵੇਲੇ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਕੇ ਪਾਤਸ਼ਾਹ ਜੀ ਦਾ ਰੂਪ ਜਿਹੜਾ ਹੈ, ਉਹ ਸੰਤ ਬਾਬਾ ਚਮਨ ਦਾਸ ਮਹਾਰਾਜ ਜੀ ਦਾ ਜੋ ਰੂਪ ਹੈ, ਉਹਨਾਂ ਦੇ ਰੂਪ ਦੇ ਵਿੱਚ ਇਨ ਬਿਨ ਇਹ 'ਚ ਕੋਈ ਪਰਹੇਜ਼ ਨਹੀਂ ਹੈ। ਕਹਿੰਦੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਮਾਣ। ਪੂਰੇ ਪੂਰਨੇ ਤੇ ਚੱਲਦੇ ਆ, ਸਿਹਤ ਠੀਕ ਹੋਵੇ ਨਾ ਹੋਵੇ ਤਾਂ ਵੀ ਦੀਵਾਨ ਵੀ ਚੱਲਦੇ ਆ, ਚਲਾਉਂਦੇ ਵੀ ਹੈ, ਛਿੰਝਾਂ ਵੀ ਕਰਾਉਂਦੇ ਹਨ। ਤੋ ਐਸੇ ਜਿਹੜੇ ਮਹਾਨ ਮਹਾਂਪੁਰਖਾਂ ਦੇ ਪੁੱਤਰ ਹੁੰਦੇ ਹਨ, ਉਹ ਸਤਪੁਰਸ਼ ਹੁੰਦੇ ਹਨ। ਧਰਮ ਕਾਰਜ ਸਤ ਪਾਤਰ ਮੈਂ ਜਨਮ ਜਾਏ ਹਰ ਸੇਵ, ਹਰ ਸਿਮਰਨ ਮੈਂ ਚਿੱਤ ਜੋ ਸੋ ਪੁੱਤਰ ਸਤਭੇਵ। ਕਹਿੰਦੇ ਉਹ ਪੁੱਤਰ ਕਹਾਉਣ ਦਾ ਹੱਕਦਾਰ ਹੁੰਦਾ ਹੈ ਜੋ ਆਪਦੇ ਗੁਰੂਆਂ ਪੀਰਾਂ, ਆਪਦੇ ਅਵਤਾਰਾਂ ਦਾ, ਆਪਦੇ ਗੁਰੂਆਂ ਸੰਤਾਂ ਦਾ ਨਾਮ ਰੋਸ਼ਨ ਕਰਦੇ ਹਨ ਬਾਬਾ ਜੀ। ਤੋ ਇਸ ਕਰਕੇ ਉਹ ਸਤਿਗੁਰ ਭਗਤਨ ਭਗਤੀ ਦਾਨੰ ਨਾਮ ਨਾਮ ਗੁਣ ਕੀਰਤਨ।